ਦੋਸਤੋ, ਜੇਕਰ ਤੁਸੀਂ ਲੋਨ ਲੈਣਾ ਚਾਹੁੰਦੇ ਹੋ ਜਾਂ ਫਿਰ ਤੁਸੀਂ ਅਕਸਰ ਲੋਨ ਲੈਂਦੇ ਰਹਿੰਦੇ ਹੋ, ਤਾਂ ਫਿਰ ਅੱਜ ਦੀ ਇਹ ਵੀਡੀਓ ਤੁਹਾਡੇ ਲਈ ਹੈ। ਅੱਜ ਮੈਂ ਤੁਹਾਨੂੰ ਇੱਕ ਅਜਿਹੇ ਲੋਨ ਦੇ ਬਾਰੇ ਵਿੱਚ ਦੱਸਣ ਜਾ ਰਿਹਾ ਜਿਸ ਨੂੰ ਆਪਾਂ ਬਹੁਤ ਹੀ ਸਸਤਾ ਲੋਨ ਕਹਿ ਸਕਦੇ ਹਾਂ ਅਤੇ ਇਸ ਨੂੰ ਬਹੁਤ ਹੀ ਘੱਟ ਸਮੇਂ ਦੇ ਵਿੱਚ ਪ੍ਰਾਪਤ ਕੀਤਾ ਜਾ ਸਕਦਾ ਹੈ। ਸਤਿ ਸ੍ਰੀ ਅਕਾਲ ਜੀ, Bai G Punjabi ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ Avtar Singh Kamboj. ਤਾਂ ਫਿਰ ਅੱਗੇ ਵਧਣ ਤੋਂ ਪਹਿਲਾਂ ਫਟਾਫਟ ਇਸ ਵੀਡੀਓ ਨੂੰ ਕਰ ਦਿਓ ਲਾਈਕ ਅਤੇ ਸ਼ੇਅਰ, ਅਤੇ ਜੇਕਰ ਤੁਸੀਂ ਚੈਨਲ ਦੇ ਉੱਪਰ ਪਹਿਲੀ ਵਾਰ ਆਏ ਹੋ ਤਾਂ Bai G Punjabi ਚੈਨਲ ਨੂੰ ਫੇਸਬੁੱਕ ਦੇ ਉੱਪਰ ਫੋਲੋ ਅਤੇ YouTube ਦੇ ਉੱਪਰ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਤੁਸੀਂ ਇਹ ਗੱਲ ਤਾਂ ਜਾਣਦੇ ਹੀ ਹੋਵੋਗੇ ਕਿ ਲੋਨ ਲੈਣ ਲੱਗਿਆਂ ਸਾਨੂੰ ਬਹੁਤ ਸਾਰੇ ਪਾਪੜ ਵੇਲਣੇ ਪੈਂਦੇ ਆ, ਕਾਫੀ ਸਾਰੀਆਂ ਫਾਰਮੈਲਿਟੀਆਂ ਪੂਰੀਆਂ ਕਰਨੀਆਂ ਪੈਂਦੀਆਂ। ਹੋਣ ਵੀ ਕਿਉਂ ਨਾ, ਕਿਉਂਕਿ ਜਿਸ ਵੀ ਏਜੰਸੀ ਨੇ ਜਾਂ ਬੈਂਕ ਨੇ ਤੁਹਾਨੂੰ ਲੋਨ ਦੇਣਾ ਹੈ, ਸਭ ਤੋਂ ਪਹਿਲਾਂ ਉਹ ਆਪਣੇ ਪੈਸੇ ਦੀ ਸੁਰੱਖਿਆ ਦਾ ਖਿਆਲ ਰੱਖਦਾ ਹੈ। ਇਸ ਦੇ ਨਾਲ ਹੀ ਜਦੋਂ ਕਾਫੀ ਸਾਰੀ ਫਾਰਮੈਲਿਟੀਆਂ ਪੂਰੀਆਂ ਕਰਨ ਤੋਂ ਬਾਅਦ ਵੀ ਸਾਡੇ ਹੱਥ ਦੇ ਵਿੱਚ ਪੈਸਾ ਆਉਣ ਦੇ ਵਿੱਚ ਕਈ ਵਾਰ ਕਾਫੀ ਸਮਾਂ ਲੱਗ ਜਾਂਦਾ ਹੈ ਅਤੇ ਉਸ ਤੋਂ ਬਾਅਦ ਫਿਰ ਜਦੋਂ ਅਸੀਂ ਲੋਨ ਵਾਪਸ ਕਰਨਾ ਹੁੰਦਾ ਹੈ ਤਾਂ ਸਾਨੂੰ ਕਈ ਵਾਰ ਮੋਟਾ ਵਿਆਜ ਵੀ ਭਰਨਾ ਪੈ ਜਾਂਦਾ ਹੈ। ਇਸ ਦੇ ਉਲਟ ਹੀ ਜਿਸ ਲੋਨ ਦੀ ਆਪਾਂ ਅੱਜ ਗੱਲ ਕਰਨ ਜਾ ਰਹੇ ਹਾਂ, ਇਸ ਲੋਨ ਦੇ ਵਿੱਚ ਨਾ ਤਾਂ ਮੋਟਾ ਵਿਆਜ ਭਰਨਾ ਪਵੇਗਾ, ਕਿਉਂਕਿ ਇਸ ਲੋਨ ਦੇ ਵਿੱਚ ਕੇਵਲ ਤੁਹਾਨੂੰ 2% ਵਿਆਜ ਦੇਣਾ ਹੋਵੇਗਾ। ਇਸ ਦੇ ਨਾਲ ਹੀ ਤੁਸੀਂ ਬਹੁਤ ਘੱਟ ਸਮੇਂ ਦੇ ਵਿੱਚ ਬਿਨਾਂ ਕਿਸੇ ਫਾਰਮੈਲਿਟੀ ਦੇ ਇਸ ਲੋਨ ਨੂੰ ਪ੍ਰਾਪਤ ਕਰ ਸਕਦੇ ਹੈ। ਲੋਨ ਦੇਣ ਲੱਗਿਆਂ ਬੈਂਕ ਨੇ ਜਾਂ ਏਜੰਸੀ ਨੇ ਆਪਣੇ ਪੈਸੇ ਦੀ ਸੁਰੱਖਿਆ ਦੇ ਮੱਦੇਨਜ਼ਰ ਕਾਫੀ ਸਾਰੀ ਫਾਰਮੈਲਿਟੀਆਂ ਦੇ ਵਿੱਚੋਂ ਤੁਹਾਨੂੰ ਗੁਜ਼ਾਰਨਾ ਹੁੰਦਾ ਹੈ। ਪਰੰਤੂ ਤੁਸੀਂ ਜਦੋਂ ਲੋਨ ਲੈਂਦੇ ਹੋ ਤਾਂ ਤੁਹਾਡੇ ਜ਼ਿਹਨ ਦੇ ਵਿੱਚ ਕੇਵਲ ਤਿੰਨ ਮੁੱਖ ਗੱਲਾਂ ਆਉਂਦੀਆਂ ਏ, ਜਿਸ ਦੇ ਵਿੱਚ ਪਹਿਲੀ ਗੱਲ ਹੁੰਦੀ ਹੈ ਕਿ ਬਹੁਤ ਸੌਖੇ ਤਰੀਕੇ ਦੇ ਨਾਲ ਸਾਨੂੰ ਲੋਨ ਮਿਲ ਜਾਵੇ। ਨੰਬਰ 2 ਹੁੰਦਾ ਹੈ ਕਿ ਸਾਨੂੰ ਘੱਟ ਵਿਆਜ ਭਰਨਾ ਪਵੇ। ਨੰਬਰ 3 ਦੇ ਉੱਪਰ ਅਸੀਂ ਸੋਚਦੇ ਹਾਂ ਕਿ ਜਿੰਨਾ ਸਮਾਂ ਸਾਨੂੰ ਬਿਹਤਰ ਲੱਗਦਾ ਹੈ, ਉਨੇ ਸਮੇਂ ਦੇ ਵਿੱਚ ਜਾ ਕੇ ਅਸੀਂ ਲੋਨ ਵਾਪਸ ਕਰੀਏ। ਪਰੰਤੂ ਇਹ ਤਿੰਨੋਂ ਗੱਲਾਂ ਤੁਹਾਡੀਆਂ ਮਨ ਦੀਆਂ ਇੱਛਾਵਾਂ ਉਦੋਂ ਹੀ ਪੂਰੀਆਂ ਹੁੰਦੀਆਂ ਜਦੋਂ ਬੈਂਕ ਇਸ ਦੇ ਨਾਲ ਪੂਰੀ ਤਰ੍ਹਾਂ ਨਾਲ ਸਹਿਮਤ ਹੁੰਦਾ ਹੈ। ਪਰੰਤੂ ਆਪਾਂ ਜਿਸ ਲੋਨ ਦੀ ਗੱਲ ਕਰਨ ਜਾ ਰਹੇ ਹਾਂ, ਉਸ ਦੇ ਵਿੱਚ ਬੈਂਕ ਤੁਹਾਡੇ ਬੈਂਕ ਦੇ ਵਿੱਚ ਜਾਣ ਤੋਂ ਪਹਿਲਾਂ ਹੀ ਤੁਹਾਡੇ ਨਾਲ ਸਹਿਮਤ ਹੁੰਦਾ ਹੈ। ਇਸੇ ਕਰਕੇ ਫਿਰ ਬੈਂਕ ਦੇ ਵੱਲੋਂ ਬਹੁਤੀਆਂ ਫਾਰਮੈਲਿਟੀਆਂ ਵੀ ਨਹੀਂ ਕਰਵਾਈ ਜਾਂਦੀਆਂ ਅਤੇ ਤੁਹਾਨੂੰ ਕੁਝ ਹੀ ਮਿੰਟਾਂ ਦੇ ਵਿੱਚ ਬੈਂਕ ਲੋਨ ਕਰਕੇ ਦੇ ਦਿੰਦਾ ਹੈ। ਇਹ ਲੋਨ ਹੁੰਦਾ ਹੈ ਫਿਕਸਡ ਡਿਪੋਜ਼ਿਟ ਦੇ ਉੱਪਰ ਮਿਲਣ ਵਾਲਾ ਲੋਨ। ਐੱਫ ਡੀ ਦੇ ਉੱਪਰ ਇਹ ਲੋਨ ਮਿਲਦਾ ਹੈ। ਇਸ ਦੇ ਵਿੱਚ ਵਿਆਜ ਕੇਵਲ 2% ਹੁੰਦਾ ਹੈ। ਇਸ ਲੋਨ ਨੂੰ ਲੈਣ ਦੇ ਲਈ ਹੁਣ ਤੁਹਾਨੂੰ ਕੀ ਕਰਨਾ ਪਵੇਗਾ? ਜੇਕਰ ਤੁਹਾਡੇ ਕੋਲ ਐੱਫ ਡੀ ਦੇ ਵਿੱਚ ਜਮ੍ਹਾਂ ਰਾਸ਼ੀ ਮੌਜੂਦ ਪਈ ਹੈ ਤਾਂ ਫਿਰ ਤੁਸੀਂ ਬੈਂਕ ਦੇ ਵਿੱਚ ਜਾ ਕੇ ਇਸ ਐੱਫ ਡੀ ਦੇ ਉੱਪਰ ਐੱਫ ਡੀ ਦਾ ਵੇਰਵਾ ਦੇ ਕੇ ਬੈਂਕ ਦੇ ਕੋਲੋਂ ਲੋਨ ਪ੍ਰਾਪਤ ਕਰ ਸਕਦੇ ਹੋ। ਜਿਸ ਬੈਂਕ ਦੇ ਕੋਲ ਤੁਹਾਡੀ ਐੱਫ ਡੀ ਪਈ ਹੈ, ਉਸੇ ਬੈਂਕ ਦੇ ਵਿੱਚ ਜਾਓ ਅਤੇ ਐੱਫ ਡੀ ਦੇ ਉੱਪਰ ਲੋਨ ਦੀ ਮੰਗ ਕਰੋ। ਬੈਂਕ ਤੁਹਾਨੂੰ ਕੁਝ ਹੀ ਮਿੰਟਾਂ ਦੇ ਵਿੱਚ ਲੋਨ ਕਰਕੇ ਦੇ ਦੇਵੇਗਾ। ਇਸ ਦੇ ਵਿੱਚ ਵਿਆਜ ਕੇਵਲ 2% ਦੇ ਲਗਭਗ ਹੀ ਹੁੰਦਾ ਹੈ, ਜਦੋਂ ਕਿ ਆਮ ਤੌਰ ਦੇ ਉੱਪਰ ਹੋਰ ਲੋਨਾਂ ਦੇ ਉੱਪਰ ਵਿਆਜ ਕਾਫੀ ਵੱਧ ਹੁੰਦਾ ਹੈ। ਹੁਣ ਇਸ ਲੋਨ ਨੂੰ ਦੇਣ ਦੇ ਲਈ ਬੈਂਕ ਤੁਹਾਡੇ ਨਾਲ ਪਹਿਲਾਂ ਹੀ ਸਹਿਮਤ ਕਿਉਂ ਹੁੰਦਾ ਹੈ? ਕਿਉਂਕਿ ਇਹ ਵਾਲੇ ਪੈਸੇ ਬੈਂਕ ਦੇ ਕੋਲ ਪਹਿਲਾਂ ਹੀ ਪਏ ਹੁੰਦੇ ਆ, ਇਸੇ ਐੱਫ ਡੀ ਦੇ ਵਿੱਚੋਂ ਤੁਹਾਨੂੰ ਲੋਨ ਮਿਲ ਜਾਂਦਾ ਹੈ। ਹੁਣ ਇਹ ਲੋਨ ਮੰਨ ਲਓ ਤੁਹਾਡੀ 1 ਲੱਖ ਦੀ ਐੱਫ ਡੀ ਹੈਗੀ ਹੈ ਤਾਂ ਤੁਸੀਂ 90,000 ਰੁਪਏ ਤੱਕ ਲੋਨ ਨੂੰ ਪ੍ਰਾਪਤ ਕਰ ਸਕਦੇ ਹੋ, ਮਤਲਬ ਕਿ 90% ਤੁਹਾਨੂੰ ਲੋਨ ਮਿਲ ਜਾਂਦਾ ਹੈ। ਹੁਣ ਅਗਲੀ ਗੱਲ ਆਉਂਦੀ ਹੈ ਕਿ ਲੋਨ ਨੂੰ ਵਾਪਸ ਕਿੰਨੀ ਦੇਰ ਦੇ ਵਿੱਚ ਕਰਨਾ ਹੁੰਦਾ ਹੈ। ਇਹ ਤੁਹਾਡੀ ਆਪਣੀ ਇੱਛਾ ਦੇ ਉੱਪਰ ਨਿਰਭਰ ਕਰਦਾ ਹੈ ਕਿ ਕਿੰਨੀ ਦੇਰ ਦੇ ਵਿੱਚ ਤੁਸੀਂ ਲੋਨ ਨੂੰ ਵਾਪਸ ਕਰਨਾ ਚਾਹੁੰਦੇ ਹੋ, ਪਰੰਤੂ ਇਹ ਜੋ ਟਾਈਮ ਪੀਰੀਅਡ ਹੁੰਦਾ ਹੈ ਉਹ ਐੱਫ ਡੀ ਦੇ ਟਾਈਮ ਪੀਰੀਅਡ ਤੋਂ ਘੱਟ ਹੋਣਾ ਚਾਹੀਦਾ ਹੈ। ਐੱਫ ਡੀ ਜਦੋਂ ਮੈਚੁਰ ਹੁੰਦੀ ਹੈ, ਉਸ ਤੋਂ ਪਹਿਲਾਂ ਪਹਿਲਾਂ ਇਸ ਲੋਨ ਦੀ ਵਾਪਸੀ ਕੀਤੀ ਜਾਣੀ ਹੁੰਦੀ ਹੈ। ਤਾਂ ਫਿਰ ਉਮੀਦ ਕਰਦਾ ਹਾਂ ਕਿ ਤੁਹਾਨੂੰ ਇਹ ਜਾਣਕਾਰੀ ਪਸੰਦ ਆਈ ਹੋਵੇਗੀ। ਫਿਰ ਮਿਲਾਂਗੇ ਦੋਸਤੋ ਕਿਸੇ ਹੋਰ ਜਾਣਕਾਰੀ ਦੇ ਨਾਲ। ਸਤਿ ਸ੍ਰੀ ਅਕਾਲ ਜੀ।